ਕੋਈ ਨਹੀਂ, ਉਹ ਕਰਦੀ ਰਹੇਗੀ ਕੰਮ। ਅਹ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਧਾਲੀਵਾਲ ਸਾਹਿਬ ਸਾਡੇ ਵਿੱਚ ਇੱਥੇ ਔਕਲੈਂਡ ਵਿੱਚ ਮੌਜੂਦ ਹੈਗੇ। ਅਹ ਮੈਂ ਖਾਸ ਤੌਰ ਤੇ ਵਿਰਮਾਨੀ ਸਾਹਿਬ ਨੂੰ ਔਰ ਬਾਜਵਾ ਸਾਹਿਬ ਦਾ ਵੀ ਸਵਾਗਤ ਕਰਦਾ ਵਾਂ ਕਿ ਤੁਸੀਂ ਅੱਜ ਇੱਥੇ ਉਚੇਚੇ ਤੌਰ ਤੇ ਪਹੁੰਚੇ ਹੋ ਔਰ ਜਿਹੜੇ ਇੱਥੇ ਮੋਤਬੀਰ ਸਾਡੇ ਪੰਜਾਬੀ ਹੈਗੇ, ਉਹ ਸਾਰੇ ਇਕੱਠੇ ਹੋਏ ਨੇ। ਸਭ ਦਾ ਧੰਨਵਾਦ ਕਿ ਤੁਸੀਂ ਇਹਨਾਂ ਦੇ ਸਵਾਗਤ ਲਈ ਇਹ ਪ੍ਰੋਗਰਾਮ ਰੱਖਿਆ ਅੱਜ ਲੰਚ ਦਾ ਜਿਹੜਾ। ਮੈਂ ਬੇਨਤੀ ਕਰਾਂਗਾ ਧਾਲੀਵਾਲ ਸਾਹਿਬ ਨੂੰ ਕਿ ਦੋ ਚਾਰ ਮਿੰਟ ਆਪਣੇ ਜਿਹੜੇ ਵਿਚਾਰ ਨੇ, ਉਹਨਾਂ ਨੂੰ ਸਾਂਝੇ ਕਰੋ ਇਸ ਖਾਸ ਮੌਕੇ ਦੇ ਉੱਤੇ, ਕਿਉਂਕਿ ਇਹ ਇੱਕ ਅ, ਉਹ ਪੋਲੀਟੀਸ਼ੀਅਨ ਨੇ ਜਿਹੜੇ ਕਿ ਆਪਣੇ ਆਪ ਨੂੰ ਬੜਾ ਨੀਵਾਂ ਰੱਖ ਕੇ ਚੱਲਦੇ ਨੇ। ਮੈਂ ਦੇਖ ਸਕਦਾ ਵਾਂ ਕਿ ਇਹਨਾਂ ਦੇ ਇੰਟਰੈਕਸ਼ਨ ਕਰਨ ਨਾਲ ਕਿ ਜਿਸ ਤਰੀਕੇ ਨਾਲ ਇਹਨਾਂ ਦੀ ਬਾਡੀ ਲੈਂਗੁਏਜ ਹੈ, ਜਿਸ ਤਰ੍ਹਾਂ ਇਹ ਗੱਲਬਾਤ ਕਰ ਰਹੇ ਨੇ, ਬਹੁਤ ਘੱਟ ਇੰਡੀਆ ਦੇ ਪੋਲੀਟੀਸ਼ੀਅਨਸ ਹੁੰਦੇ ਨੇ ਜੋ ਇਤਨੇ ਹੰਬਲ ਹੋਣ। ਮੈਨੂੰ ਬੜੀ ਖੁਸ਼ੀ ਹੋਈ ਧਾਲੀਵਾਲ ਸਾਹਿਬ ਤੁਹਾਨੂੰ ਮਿਲ ਕੇ, ਤੇ ਮੈਂ ਬੇਨਤੀ ਕਰਾਂਗਾ ਤੁਹਾਨੂੰ ਕਿ ਆਪਣੇ ਵਿਚਾਰ ਥੋੜ੍ਹੇ ਜਿਹੇ ਸਾਂਝੇ ਕਰੋ, ਥੋੜ੍ਹਾ ਜਿਹਾ ਸਾਨੂੰ ਚਾਨਣਾ ਵੀ ਪਾਓ ਕਿ ਜੋ ਇਲੈਕਸ਼ਨਸ ਹੋਈਆਂ ਨੇ, ਉਹ ਕਿਸ ਤਰਫ ਜਾ ਰਹੀਆਂ ਨੇ ਔਰ ਤੁਸੀਂ ਕੀ ਸਮਝਦੇ ਹੋ ਅੱਗੇ ਜਾ ਕੇ ਕੀ ਮੁਲਕ ਦੇ ਹਾਲਾਤ ਬਣਨਗੇ। ਧਾਲੀਵਾਲ ਸਾਹਿਬ।
ਬਹੁਤ ਹੀ ਸਤਿਕਾਰਯੋਗ ਬਖਸ਼ੀ ਸਾਹਿਬ, ਸਿੰਗਲਾ ਸਾਹਿਬ ਤੇ ਬਹੁਤ ਸਤਿਕਾਰਯੋਗ ਮੇਰੇ ਸਾਰੇ ਦੇਸ਼ ਦੇ ਭਾਈਜਾਨ ਸਾਹਿਬ, ਸਭ ਤੋਂ ਪਹਿਲਾਂ ਮੈਂ ਆਪ ਸਭ ਦਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਔਰ ਇੱਥੇ ਆ ਕੇ ਆਪ ਸਭ ਦੇ ਮੈਂ ਦਰਸ਼ਨ ਕਰ ਸਕਿਆ। ਔਰ ਜਿਸ ਤਰ੍ਹਾਂ ਕਿ ਸਾਨੂੰ ਇੱਕ ਹਫ਼ਤਾ ਲਗਭਗ ਇੱਥੇ ਆਏ ਨੂੰ ਹੋ ਗਿਆ ਹੈਗਾ ਔਰ ਮੈਂ ਨਿਊਜ਼ੀਲੈਂਡ ਵਿਖੇ ਪਹਿਲੀ ਵਾਰੀ, ਫਸਟ ਟਾਈਮ ਮੇਰੀ ਫਸਟ ਵਿਜ਼ਿਟ ਹੈਗੀ ਔਰ ਨਿਊਜ਼ੀਲੈਂਡ ਵਿੱਚ ਆ ਕੇ ਜਿੱਥੇ ਦੇਖਿਆ ਕਿ ਇੱਥੇ ਨੈਚੁਰਲ ਬਿਊਟੀ ਬਹੁਤ ਹੈ, ਉਸ ਦੇ ਨਾਲ ਇਹ ਵੀ ਦੇਖਣ 'ਚ ਪਾਇਆ ਵੀ ਬਾਕੀ ਕੰਟਰੀਆਂ ਦੇ ਮੁਕਾਬਲੇ ਜਿੰਨਾ ਸਾਡਾ ਪੰਜਾਬੀ ਭਾਈ ਸ- ਭਾਈ ਸਾਹਿਬ ਇੱਥੇ ਸਾਰੇ ਜਿੰਨੇ ਵੀ ਹੈਗੇ ਪਰਿਵਾਰ ਹੈਗੇ ਨੇ, ਉਹਨਾਂ 'ਚ ਵੀ ਜਿਸ ਤਰ੍ਹਾਂ ਨੈਚੁਰਲ ਬਿਊਟੀ ਹੈ, ਉਸੇ ਤਰ੍ਹਾਂ ਇਹਨਾਂ ਦੇ ਦਿਲਾਂ 'ਚ ਵੀ ਨੈਚੁਰਲ ਬਿਊਟੀ ਹੈਗੀ ਹੈ, ਕਿਉਂਕਿ ਜਿੰਨਾ ਇੱਥੇ ਪਿਆਰ ਮਿਲਿਆ ਹੈਗਾ ਪਿਛਲੇ ਹਫ਼ਤੇ ਦੇ ਵਿੱਚ, ਓਨਾ ਮੇਰੇ ਖਿਆਲ ਦੂਸਰੇ ਕੰਟਰੀ ਦੇ ਵਿੱਚ ਕਦੇ ਨਹੀਂ ਮਿਲਿਆ ਹੈਗਾ। ਇਸ ਵਾਸਤੇ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਮੈਨੂੰ ਇੱਥੇ ਆ ਕੇ ਆਪਦਾ ਇੱਥੇ ਇੰਨਾ ਪਿਆਰ ਸਨੇਹ ਮਿਲਿਆ ਹੈਗਾ। ਔਰ ਜਿਸ ਤਰ੍ਹਾਂ ਕਿ ਸਭ ਜਾਣਦੇ ਹੈਗੇ ਕਿ ਬੇਸਿਕਲੀ ਆਪਾਂ ਸਾਰੇ ਇੰਡੀਅਨਸ ਹੈਗੇ ਨੇ ਔਰ ਪੰਜਾਬੀ ਹੈਗੇ ਨੇ ਸਾਰੇ, ਤੋ ਤੁਸੀਂ ਯਾਨੀ ਕਿ ਸਾਡੇ ਦੇਸ਼ ਦੀ ਅਤੇ ਸਾਡੇ ਪੰਜਾਬ ਦੇ ਤਰੱਕੀ ਵਿੱਚ ਅ, ਪਿਛਲੇ ਬਹੁਤ ਸਾਲਾਂ ਤੋਂ ਜਿਹੜਾ ਹੈਗਾ ਬਹੁਤ ਵੱਡਾ ਅਹਿਮ ਯੋਗਦਾਨ ਪਾ ਰਹੇ ਹੋ। ਅ, ਜਿੱਥੇ ਤੁਸੀਂ ਪਿਆਰ ਦਾ ਸੁਨੇਹਾ ਲੈ ਕੇ ਜਾਂਦੇ ਹੋ, ਉੱਥੇ ਹੀ ਪੰਜਾਬ ਵਿੱਚ ਤੁਸੀਂ ਲੋਕ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿੱਥੇ ਤੁਸੀਂ ਡਿਵੈਲਪਮੈਂਟ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ ਹੈਗਾ, ਉੱਥੇ ਹੀ ਲੋਕਾਂ ਦੀਆਂ ਦੁੱਖ ਤਕਲੀਫਾਂ ਦੂਰ ਕਰਨ ਵਿੱਚ ਵੀ ਦਿੱਤਾ, ਕਿਉਂਕਿ ਜੇਕਰ ਆਪਾਂ ਉੱਧਰ ਲਾਈਏ ਤਾਂ ਇਕੱਲੇ ਜਿਹੜੇ ਅਸੀਂ ਉੱਧਰ ਰੈਜ਼ੀਡੈਂਟਸ ਹੈਗੇ ਉਹਨਾਂ ਦੇ ਵੱਸ ਦਾ ਰੋਗ ਨਹੀਂ ਹੈਗਾ, ਪਰ ਜਦੋਂ ਤੁਹਾਡਾ ਪਿਆਰ ਮਿਲਦਾ, ਕੋਆਪਰੇਸ਼ਨ ਮਿਲਦੀ ਹੈ, ਤਾਂ ਤੁਸੀਂ ਜਿੱਥੇ ਡਿਵੈਲਪਮੈਂਟ ਕੀਤੀ ਹੈਗੀ ਉੱਥੇ ਹੀ ਲੋਕਾਂ ਦੇ ਦੁੱਖ ਤਕਲੀਫ ਦੂਰ ਕਰਨ ਵਾਸਤੇ ਵੀ ਕਿਸੇ ਦਾ ਕੋਈ ਆਪਰੇਟ ਕਰਨਾ ਹੁੰਦਾ ਜਾਂ ਜਾਂ ਕਿਸੇ ਦਾ ਆਪਾਂ ਐਨ ਜੀ ਓ ਦੇ ਤੌਰ 'ਤੇ ਤੁਸੀਂ ਸਹਾਇਤਾ ਕਰਦੇ ਹੋ ਔਰ ਵੱਖ ਵੱਖ ਐਨ ਜੀ ਓ ਦੇ ਵਿੱਚ ਤੁਹਾਡਾ ਆਪਦਾ ਸੰਬੰਧ ਹੈਗਾ। ਇਸ ਕਰਕੇ ਆਉਣ ਵਾਲੇ ਸਮੇਂ ਵਿੱਚ ਕੋਸ਼ਿਸ਼ ਕਰਨੀ ਚਾਹੀਦੀ, ਕਿਉਂਕਿ ਬੇਸਿਕਲੀ ਜਿਸ ਤਰ੍ਹਾਂ ਬਖਸ਼ੀ ਸਾਹਿਬ ਨੇ ਦੱਸਿਆ ਕਿ ਮੈਂ ਮੇਰੀ ਪੋਲੀਟੀਕਲ ਬੈਕਗਰਾਊਂਡ ਨਹੀਂ ਹੈਗੀ, ਮੈਂ ਪਹਿਲਾਂ ਐਡਮਿਨਿਸਟ੍ਰੇਸ਼ਨ ਦੇ ਵਿੱਚ ਰਿਹਾ ਹੈਗਾ ਔਰ ਨਾਈਨਟੀ ਟੂ ਤੋਂ ਲੱਗ ਕੇ ਮੈਂ ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ ਵਿੱਚ ਮੈਨੂੰ ਨੌਕਰੀ ਕਰਨ ਦਾ ਮੌਕਾ ਮਿਲਿਆ ਹੈਗਾ ਔਰ ਬਾਅਦ 'ਚ ਮੈਂ ਪ੍ਰੀਮੈਚੁਰ ਰਿਟਾਇਰਮੈਂਟ ਲੈ ਕੇ ਕਾਂਗਰਸ ਦੀ ਟਿਕਟ ਤੋਂ ਮੈਂ ਇਲੈਕਸ਼ਨ ਬਾਈ ਇਲੈਕਸ਼ਨ ਲੜੀ ਸੀ ਅਤੇ ਔਰ ਸੈਕਿੰਡ ਟਾਈਮ ਫਿਰ ਜਿਹੜਾ ਹੈਗਾ ਬਾਈ 'ਚ ਜਦੋਂ ਇਲੈਕਸ਼ਨ ਹੋਈ ਹੈ ਔਰ ਲੋਕਾਂ ਦੇ ਪਿਆਰ ਦੇ ਨਾਲ, ਲੋਕਾਂ ਦੇ ਮੈਂ ਆਸ਼ੀਰਵਾਦ ਦੇ ਨਾਲ ਦੁਬਾਰਾ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਹੈਗਾ। ਔਰ ਕੋਸ਼ਿਸ਼ ਕਰੀਦੀ ਹੈ ਕਿ ਲੋਕਾਂ ਦੇ ਜੋ ਵੀ ਦੁੱਖ ਤਕਲੀਫ ਹੋਣ ਦੂਰ ਕਰਨ ਦੀ ਕੋਸ਼ਿਸ਼ ਕਰਦੀ ਹੈ, ਕਿਉਂਕਿ ਮੇਰੀ ਆਦਤ ਹੁਣ ਵੀ ਹੈ, ਜੇ ਮੈਂ ਆਫਿਸ ਦੇ ਵਿੱਚ ਨੌ ਸਵਾ ਨੌ ਵਜੇ ਆਫਿਸ ਪਹੁੰਚ ਜਾਈਦਾ ਸੀਗਾ ਤਾਂ ਇੱਥੇ ਵੀ ਹੈਗਾ ਨੌ ਸਵਾ ਨੌ ਵਜੇ ਆਪਦੇ ਘਰ ਬੈਠ ਜਾਈਦਾ, ਲੋਕਾਂ ਦੀ ਸੇਵਾ ਕਰ ਸਕੀਏ, ਵੱਧ ਤੋਂ ਵੱਧ ਦੁੱਖ ਤਕਲੀਫ ਦੂਰ ਕਰ ਸਕੀਏ। ਕਿ ਕਦੇ ਵੀ ਕੋਈ ਆਦਮੀ ਆਉਂਦਾ ਹੈਗਾ ਤਾਂ ਤੁਹਾਡੇ ਕੋਲ ਬੜੀ ਆਸ ਲੈ ਕੇ ਆਉਂਦਾ, ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਦੀ ਦੁੱਖ ਤਕਲੀਫ ਸੁਣ ਕੇ ਦੂਰ ਕਰਨੀ ਚਾਹੀਦੀ ਔਰ ਇਹਦੇ ਵਿੱਚ ਇਹ ਨਹੀਂ ਦੇਖਣਾ ਚਾਹੀਦਾ ਵੀ। ਔਰ ਮੈਂ ਮੇਰੇ ਨਾਲ ਪ੍ਰਧਾਨ ਸਾਹਿਬ ਅਤੇ ਭਾਰਦਵਾਜ ਸਾਹਿਬ ਹੈਗੇ ਨੇ, ਤੋ ਜਾਣਦੇ ਕਿ ਅਸੀਂ ਜਦੋਂ ਵੀ ਇਹਨਾਂ ਕੋਲ ਸਾਡਾ ਜਦੋਂ ਘਰ ਵੀ ਬੈਠੇ ਹੋਈਏ ਤਾਂ ਅਸੀਂ ਇਹ ਨਹੀਂ ਦੇਖੀਦਾ ਵੀ ਇਹ ਅਕਾਲੀ ਦਲ ਤੋਂ ਆਇਆ ਜਾਂ ਬੀਜੇਪੀ ਤੋਂ ਆਇਆ, ਕਿਉਂਕਿ ਸਾਡਾ ਫਗਵਾੜੇ ਵਿੱਚ ਆਪਸੀ ਭਾਈਚਾਰਾ ਬਹੁਤ ਹੈਗਾ। ਬੀਜੇਪੀ ਨਾਲ ਵੀ ਉਨਾ ਹੀ ਪਿਆਰ ਹੈਗਾ, ਅਕਾਲੀ ਦਲ ਨਾਲ ਵੀ ਹੈਗਾ, ਦੂਸਰੀ ਪਾਰਟੀਆਂ ਨਾਲ ਵੀ ਹੈਗਾ। ਤੋ ਇਸ ਕਰਕੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਕਈ ਵਾਰੀ ਦੇਸ਼ ਵਿੱਚ ਜਾਂ ਸਾਡੇ ਸੂਬੇ ਵਿੱਚ ਵੀ ਕਈ ਵਾਰੀ ਪੋਲੀਟੀਕਲ ਜਿਹੜਾ ਲੈਵਲ ਹੈਗਾ ਉਹ ਇੰਨਾ ਲੋਐਸਟ ਲੈਵਲ 'ਤੇ ਚਲਾ ਜਾਂਦਾ ਕਿ ਮਨ ਨੂੰ ਦੁੱਖ ਹੁੰਦਾ ਹੈ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਔਰ ਸਾਨੂੰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਾਨੂੰ ਉਹਨਾਂ ਦੇ ਦੱਸੇ ਹੋਏ ਰਸਤੇ 'ਤੇ ਚੱਲ ਕੇ ਕੋ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਲੋਕਾਂ ਦਾ ਭਲਾ ਕਰ ਸਕੀਏ, ਕਿਸੇ ਵੀ ਕਪੈਸਿਟੀ 'ਚ ਹੋਵੇ, ਕੋਈ ਕੋਈ ਹਰ ਇੱਕ ਕੋਈ ਡਾਕਟਰ ਹੈਗਾ, ਕੋਈ ਇੰਜੀਨੀਅਰ ਹੈਗਾ, ਕੋਈ ਪੋਲੀਟੀਸ਼ਨ ਹੈਗਾ, ਤਾਂ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਕਿਉਂਕਿ ਅੱਜ ਜੋ ਜਿਸ ਲੈਵਲ 'ਤੇ ਅਸੀਂ ਆ ਗਏ ਹੈਗੇ, ਬੇਸ਼ੱਕ ਦੀ ਸਾਡਾ ਦੇਸ਼ ਹੈਗਾ, ਬੇਸ਼ੱਕ ਦੀ ਪੰਜਾਬ ਹੈਗਾ, ਤੋ ਮੇਰੇ ਖਿਆਲ ਲੋਐਸਟ ਸਟੈਪ 'ਤੇ ਹੈਗਾ। ਜੋ ਪੋਲੀਟੀਕਲ ਸਟਰਕਚਰ ਚੱਲ ਰਿਹਾ ਹੈਗਾ ਬਹੁਤ ਮਾੜੀ ਹੈ, ਪਰ ਮੈਂ ਤਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹੀ ਅਰਦਾਸ ਕਰੂੰਗਾ ਕੋਈ ਸਾਡੇ ਇਸ ਤਰ੍ਹਾਂ ਦਾ ਇਨਸਾਨ ਆਵੇ ਜਿਹੜਾ ਕਿ ਸਾਡੇ ਦੇਸ਼ ਨੂੰ ਅਤੇ ਸਾਡੇ ਪੰਜਾਬ ਨੂੰ ਜਿਹੜਾ ਅੱਛੀ ਤਰ੍ਹਾਂ ਲੀਡ ਕਰਕੇ ਜਿਹੜਾ ਹੈਗਾ ਇਤਨੀ ਜੋ ਦਰਪੇਸ਼ ਮੁਸ਼ਕਿਲ ਹੈਗਾ ਉਹਨੂੰ ਦੂਰ ਕਰਕੇ ਲੋਕਾਂ ਦਾ ਕਲਿਆਣ ਕਰੇ। ਤੋ ਜਿੱਥੇ ਤੱਕ ਅੱਜ ਅੱਜ ਦਾ ਜਿਹੜਾ ਪੋਲੀਟੀਕਲ ਸਿਨੈਰੀਓ ਹੈਗਾ ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਤੀਸਰੀ ਟਾਈਮ ਜਿਹੜੀ ਹੈਗੀ ਮੋਦੀ ਸਾਹਿਬ ਦੀ ਅਗਵਾਈ ਵਿੱਚ ਤੀਸਰੀ ਵਾਰੀ ਬੀਜੇਪੀ ਕੇਂਦਰ ਵਿੱਚ ਸਰਕਾਰ ਬਣੀ ਹੈਗੀ ਹੈ ਔਰ ਪੰਜਾਬ ਵਿੱਚ ਸਾਡੇ ਆਪ ਪਾਰਟੀ ਦੀ ਸਰਕਾਰ ਹੈ ਜਿਹਦੇ ਵਿੱਚ ਭਗਵੰਤ ਮਾਨ ਜੀ ਜਿਹੜੇ ਹੈਗੇ ਨੇ ਉਹਨੂੰ ਲੀਡ ਕਰ ਰਹੇ ਨੇ। ਇਸ ਕਰਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਕਈ ਵਾਰੀ ਛੋਟੇ ਛੋਟੇ ਇਸ਼ੂਜ਼ 'ਤੇ ਅਸੀਂ ਜਿਹੜਾ ਹੈਗਾ ਆਪਦਾ ਸਮਾਂ ਵਿਅਰਥ ਕਰ ਦਿੰਦੇ, ਕਿਉਂਕਿ ਜੋ ਅੱਜ ਸਮਾਂ ਹੈਗਾ, ਜੋ ਹੁਣ ਸਮਾਂ ਹੈਗਾ, ਉਹ ਅਸੀਂ ਆਪਸੀ ਲੜਾਈ ਦੇ ਵਿੱਚ ਅਸੀਂ ਵਿਅਰਥ ਕਰ ਰਹੇ ਹਾਂ। ਉਹਨੂੰ ਯਾਨੀ ਕਿ ਯੂਜ਼ ਨਹੀਂ ਕਰ ਰਹੇ ਪ੍ਰੋਪਰ। ਔਰ ਜੋ ਅੱਜ ਸਮਾਂ ਨਿਕਲ ਗਿਆ ਮੁੜ ਕੇ ਨਹੀਂ ਆਉਣਾ ਹੈਗਾ, ਮੁੜ ਕੇ ਸਮਾਂ ਆਉਣਾ ਹੀ ਨਹੀਂ ਹੈਗਾ। ਇਸ ਕਰਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਔਰ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਦਾ ਪੋਲੀਟੀਕਲ ਸਿਸਟਮ ਚੱਲ ਰਿਹਾ ਹੈਗਾ, ਮੇਰਾ ਖਿਆਲ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਉਹਦੇ ਵਿੱਚ ਆਪਾਂ ਨਿਕਲ ਸਕਦੇ। ਨਹੀਂ ਤਾਂ ਜਿਵੇਂ ਪਹਿਲਾਂ ਵੀ ਕਿਹਾ ਕਿ ਖਾਸ ਕਰਕੇ ਪੰਜਾਬ ਦੇ ਵਿੱਚ ਆਪਾਂ ਲਾਈਏ ਤਾਂ ਅੱਜ ਜਿਹੜਾ ਹੈਗਾ ਜਿੱਥੇ ਲੋਕਾਂ 'ਚ ਪੋਲੀਟੀਕਲੀ ਦਵੇਸ਼ ਭਾਵਨਾ ਬਹੁਤ ਵੱਧ ਗਈ ਹੈਗੀ, ਉਸ ਤਰ੍ਹਾਂ ਹੀ ਹਰ ਫਰੰਟ 'ਤੇ ਜਿਹੜੀ ਗੌਰਮੈਂਟ, ਬੇਸ਼ੱਕ ਦੀ ਮੈਂ ਇਹ ਨਹੀਂ ਵੀ ਮੈਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦਾ ਤਾਂ ਮੈਂ ਕ੍ਰਿਟੀਸਾਈਜ਼ ਕਰਦਾ, ਪਰ ਦੁੱਖ ਹੁੰਦਾ ਹੈਗਾ ਕੋਈ ਵੀ ਪਾਰਟੀ ਆਵੇ ਪਾਵਰ 'ਚ, ਕੋਈ ਵੀ ਆਵੇ, ਬੀਜੇਪੀ ਆਵੇ, ਕਾਂਗਰਸ ਆਵੇ, ਆਪ ਆਵੇ, ਅਕਾਲੀ ਦਲ ਆਵੇ, ਪਰ ਸਾਰੀ ਪਾਰਟੀਆਂ ਨੂੰ ਜਿਹੜਾ ਹੈਗਾ ਲੋਕਾਂ ਦਾ ਵੈਲਫੇਅਰ ਕਰਨਾ ਚਾਹੀਦਾ। ਇਸ ਕਰਕੇ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਪ੍ਰੈਡਿਕਟ ਕਰਨਾ ਬੜਾ ਮੁਸ਼ਕਿਲ ਲੱਗਦਾ, ਕਿਉਂਕਿ ਮੈਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦਾ ਤਾਂ ਮੈਂ ਤਾਂ ਕਹੂੰਗਾ ਜੀ ਆਪ ਪਾਰਟੀ ਜਿਹੜੀ ਪੰਜਾਬ ਵਿੱਚ ਛੇ ਮਹੀਨਿਆਂ ਨੂੰ ਚੱਲਦੀ ਹੋਵੇ, ਬੀਜੇਪੀ ਕੇਂਦਰ 'ਚ ਬਣੀ ਹੈ ਦੋ ਮਹੀਨਿਆਂ ਨੂੰ ਚੱਲਦੀ ਹੋਵੇ, ਪਰ ਅਸੀਂ ਕਹਿੰਦੇ ਇਹ ਚੱਲੇ, ਕੰਮ ਵਧੀਆ ਕਰੇ ਲੋਕ, ਕੰਮ ਵਧੀਆ ਕਰੇ ਤਾਂ ਜੋ ਲੋਕ
ਕਿੰਨੀ ਕੁ ਸਰਕਾਰੀ ਦਖਲਅੰਦਾਜ਼ੀ ਕਿੰਨੀ ਕੁ ਹੋ ਜਾਂਦੀ ਹੈ, ਜਿੱਦਾਂ ਹੁਣ ਤੁਸੀਂ ਦੂਸਰੀ ਪਾਰਟੀ ਦੇ ਨਾਲ ਬਿਲੋਂਗ ਕਰਦੇ, ਕੰਮ ਕਰਨ 'ਚ ਕੋਈ ਅੜਿੱਕਾ ਪੈਂਦਾ ਕਿ ਹੋ ਜਾਂਦੇ ਕੰਮ?
ਕੰਮ, ਕਿਉਂਕਿ ਸਾਡਾ ਕਲਚਰ ਹੀ ਇਸ ਤਰ੍ਹਾਂ, ਜਿਵੇਂ ਤੁਸੀਂ ਇੱਥੇ ਨਿਊਜ਼ੀਲੈਂਡ ਕੰਟਰੀ 'ਚ ਵਸੇ ਹੋਏ ਹੋ ਤਾਂ ਇੱਥੇ ਤਾਂ ਕੋਈ ਸਿਫਾਰਸ਼ ਦੀ ਜ਼ਰੂਰਤ ਨਹੀਂ ਪੈਂਦੀ, ਤਾਂ ਸਾਡੇ ਤਾਂ ਪੰਜਾਬ ਦੇ ਵਿੱਚ ਲਾਈਏ ਤਾਂ ਬਿਨਾਂ ਸਿਫਾਰਸ਼ ਤੋਂ ਕੋਈ ਕੰਮ ਹੀ ਨਹੀਂ ਚੱਲਦਾ ਹੈਗਾ।
ਹਾਂਜੀ।
ਕਿਉਂਕਿ ਮੈਂ ਯਾਨੀ ਕਿ ਥੋੜ੍ਹਾ ਸਿਸਟਮ, ਕਿਉਂਕਿ ਮੈਂ ਜੋਬ ਕਰਦਾ ਰਿਹਾ ਅਸੀਂ ਦਫ਼ਤਰਾਂ ਵਿੱਚ, ਕਿਉਂਕਿ ਮੈਨੂੰ ਲੋਕ ਮੇਰੇ ਬਾਰੇ ਕਹਿੰਦੇ ਹੈਗੇ ਨੇ ਕਿ ਤੁਸੀਂ ਦਫ਼ਤਰ ਦੇ ਵਿੱਚ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਮੈਂ ਨੌ ਵਜੇ ਤੋਂ ਲੈ ਕੇ ਮੈਨੂੰ ਆਦਤ ਸੀ ਛੇ ਸੱਤ ਵਜੇ ਤੱਕ ਕੰਮ ਕਰਨ ਦੀ ਲਗਾਤਾਰ। ਜੇ ਕੋਈ ਆਉਂਦਾ ਸੀ ਗਰੀਬ ਗੁਰਬਾ, ਕਿਉਂਕਿ ਜੋ ਬੰਦਾ ਸਿਸਟਮ ਦੇ ਵਿੱਚ ਵੈਲ ਟੂ do ਹੈਗਾ ਉਹਨੇ ਆਪਦਾ ਕੰਮ ਕਰਾ ਲੈਣਾ ਹੈਗਾ, ਪੈਸੇ ਦੇ ਕੇ ਕਰਾ ਲਵੇ, ਇੱਧਰੋਂ ਸਿਫਾਰਸ਼ ਪਵਾ ਲਵੇ। ਜਿਹੜਾ ਗਰੀਬ ਆਦਮੀ ਹੈ, ਜਿਹਨੂੰ ਆਦਮੀ ਕੋਈ ਜਿਹਦੀ ਕੋਈ ਅਪਰੋਚ ਨਹੀਂ ਹੈਗੀ, ਉਹ ਅੱਜ ਦੇ ਸਿਸਟਮ 'ਚ ਦੇਖੀਏ ਤਾਂ ਉਹ ਦਫ਼ਤਰਾਂ 'ਚ ਘੰਟਾ ਦੋ ਘੰਟੇ ਬੈਠ ਕੇ ਮਿਲਦੇ ਹੀ ਨਹੀਂ। ਅੱਜ ਤੋਂ ਜਿਹੜਾ ਵੀਹ ਪੱਚੀ ਸਾਲ ਪਹਿਲਾਂ ਸੀਗਾ ਸਮਾਂ, ਉਹ ਲੋਕਾਂ 'ਚ ਉਦੋਂ ਅਫਸਰਾਂ ਦੇ ਵਿੱਚ ਲੋਕਾਂ ਦਾ ਭਲਾ ਕਰਨ ਦਾ, ਲੋਕਾਂ ਦੀ ਪ੍ਰੋਬਲਮ ਹੱਲ ਕਰਨ ਦਾ ਮਨ ਦੇ ਵਿੱਚ ਜਜ਼ਬਾ ਸੀਗਾ। ਜਿਹੜੀ ਹੁਣ ਜਨਰੇਸ਼ਨ ਆ ਗਈ ਹੈਗੀ ਉਹ ਇੰਨਾ ਜਜ਼ਬਾ ਨਹੀਂ ਹੈਗਾ, ਕਿਉਂਕਿ ਦੇਖੇ ਤਾਂ ਜੇ ਸੱਤ ਅੱਠ ਘੰਟੇ ਆਪਾਂ ਦਫ਼ਤਰ ਬਹਿੰਦੇ ਹਾਂ ਤਾਂ ਮੇਰੇ ਕੋਲ ਚਾਰ ਕੁ ਘੰਟੇ ਤਾਂ ਮੋਬਾਈਲ 'ਤੇ ਕੱਢ ਦਿੰਦੇ, ਦੇਖਦੇ ਦੇਖਦੇ ਕਿਤੇ ਆ ਦੇਖੀ ਜਾਂਦੇ ਨੇ। ਅਫਸਰਾਂ ਦੀ ਜਿਹੜੀ ਫੀਲਡ ਦੇ ਵਿੱਚ ਮੂਵਮੈਂਟ ਘੱਟ ਗਈ, ਫੀਲਡ 'ਚ ਜਾਂਦੇ ਹੀ ਨਹੀਂ ਕੋਈ। ਹੁਣ ਅਸੀਂ ਵੀ ਦੇਖਦੇ ਸਾਡੇ ਨਾਲ ਦੇ, ਮੈਂ ਫਗਵਾੜੇ ਜੇ ਮੈਂ ਐਮ ਐਲ ਏ ਹੈਗਾ ਤਾਂ ਦੇਖਦੇ ਕਿ ਅਫਸਰ ਕਿਤੇ ਪਿੰਡਾਂ 'ਚ ਜਾਂਦੇ ਹੀ ਨਹੀਂ ਕੋਈ। ਜਿਵੇਂ ਸਾਡੇ ਟਾਈਮ 'ਤੇ ਹੁੰਦਾ ਹਫ਼ਤੇ ਦੇ ਵਿੱਚ ਹਰੇਕ ਅਫਸਰ ਜਿਹੜਾ ਇੱਕ ਦਿਨ ਰੱਖਦਾ ਸੀ ਕਿ ਉਹ ਪਿੰਡਾਂ 'ਚ ਜਾਂਦਾ ਸੀ, ਵੱਖ ਵੱਖ ਪਿੰਡਾਂ 'ਚ ਜਾਣਾ, ਪਰ ਹੁਣ ਜਾਂਦੇ ਨਹੀਂ। ਮੇਰੇ ਖਿਆਲ ਕਿਸੇ ਅਫਸਰ ਨੂੰ ਸਾਲ ਲੱਗ ਜਾਵੇ, ਉਹਨੂੰ ਕੋਈ ਫਲਾਨਾ ਪਿੰਡ ਕਿੱਥੇ ਕੋਈ ਦੱਸ ਹੀ ਨਹੀਂ ਸਕਦਾ, ਉਹਦਾ ਲਗਾ ਹੀ ਨਹੀਂ ਜਾ ਸਕਦਾ ਉਹ। ਇਸ ਕਰਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਾਂ ਕਿਸੇ ਵੀ ਕਪੈਸਿਟੀ 'ਚ ਹੋਈਏ ਲੋਕਾਂ ਦਾ ਭਲਾ ਕਰਨਾ, ਕਿਉਂਕਿ ਤੁਸੀਂ ਜਿਹੜਾ ਹੈਗੇ ਇੱਥੇ ਆ ਕੇ ਤੁਸੀਂ ਫੋਰਨ 'ਚ ਆ ਕੇ ਜਿਹੜਾ ਹੈਗਾ ਤੁਹਾਡਾ ਦੇਸ਼ ਨਾਲ, ਸਾਡੇ ਪੰਜਾਬ ਨਾਲ ਲਗਾਵ ਹੈਗਾ, ਤੁਸੀਂ ਫਿਰ ਇੱਥੋਂ ਬੈਠੇ ਬੈਠੇ ਵੀ ਮੁਸ਼ਕਿਲਾਂ ਹੱਲ ਕਰਦੇ ਹੋ ਲੋਕਾਂ ਦਾ, ਜਾ ਕੇ ਤੁਸੀਂ ਕੋਸ਼ਿਸ਼ ਕਰਦੇ ਹੋ। ਔਰ ਅਸੀਂ ਜੋ ਉੱਥੇ ਬੈਠੇ ਹੈਗੇ, ਮੇਰਾ ਖਿਆਲ ਹੈ ਇੱਕ ਦੂਜੇ ਨਾਲ ਲੜਨ ਤੋਂ ਬਿਨਾਂ ਸਾਨੂੰ ਕੋਈ ਕੰਮ ਨਹੀਂ ਹੈਗਾ, ਇੱਕ ਦੂਜੇ ਨੂੰ ਨੀਚਾ ਦਿਖਾਉਣ ਤੋਂ ਬਿਨਾਂ ਕੰਮ ਨਹੀਂ। ਜੇ ਮੈਂ ਆਪ ਕਾਂਗਰਸ ਹੈਗਾ ਤਾਂ ਜਿਹੜਾ ਬੀਜੇਪੀ ਸਾਡਾ ਕਾਊਂਟਰ ਪਾਊਗਾ, ਹਰ ਸਮੇਂ ਕੋਸ਼ਿਸ਼ ਕਰੂਗਾ ਜੀ ਇਹਨੂੰ ਲੈਟ ਡਾਊਨ ਕਿਵੇਂ ਕਰਨਾ ਹੈਗਾ। ਇਸ ਕਰਕੇ ਜ਼ਿਆਦਾ ਨਹੀਂ, ਬਾਕੀ ਮੈਂ ਤੁਸੀਂ ਇੱਕ ਵਾਰੀ ਫਿਰ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਮੈਨੂੰ ਬਹੁਤ ਮਾਣ ਸਤਿਕਾਰ ਦਿੱਤਾ ਔਰ ਫੋਰਨ ਵਿੱਚ ਆ ਕੇ ਤੁਸੀਂ ਜਿਹੜੀ ਹੈਗਾ ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਹੋ। ਔਰ ਜਿੱਥੇ ਤੱਕ ਮੇਰਾ ਖਿਆਲ ਹੈਗਾ ਕਿ ਅਸੀਂ ਉਹਨਾਂ ਪੰਜਾਬ ਦੇ ਵਿੱਚ ਰਹਿ ਕੇ ਨਹੀਂ ਕਰ ਰਹੇ ਜਿੰਨਾ ਤੁਸੀਂ, ਜਿਵੇਂ ਮੈਨੂੰ ਗੁਰਦੁਆਰਾ ਸਾਹਿਬ ਸੰਡੇ ਜਾਣ ਦਾ ਦਰਸ਼ਨ ਕਰਨ ਦਾ ਮੌਕਾ ਮਿਲਿਆ, ਜਿੰਨੇ ਮੇਰੇ ਖਿਆਲ ਇੱਥੇ ਸੰਗਤਾਂ ਦੇ ਵਿੱਚ ਸ਼ਰਧਾ ਭਾਵ ਹੈਗਾ ਉਨੀ ਸਾਡੇ ਪੰਜਾਬ 'ਚ ਨਹੀਂ ਹੈਗੀ। ਸਾਡੇ ਗੁਰਦੁਆਰਾ ਸਾਹਿਬ ਜਿੱਥੇ ਦਸ ਬੰਦੇ ਬੈਠੇ ਹੁੰਦੇ ਆ, ਬੜੀ ਮੁਸ਼ਕਲ ਨਾਲ ਦਸ ਬੰਦੇ ਹੁੰਦੇ ਨੇ। ਇੱਥੇ ਜਾ ਕੇ ਵੱਡੀ ਗਿਣਤੀ ਜਾ ਕੇ ਲੋਕੀ ਜਿੱਥੇ ਦੇਸ਼ ਦਾ ਨਾਮ ਖੱਟ ਖੱਟ ਰਹੇ ਨੇ, ਦੇਸ਼ ਦੀ ਸੇਵਾ ਕਰ ਰਹੇ ਨੇ, ਦੇਵਾ ਸੇਵਾ ਕਰ ਰਹੇ ਨੇ, ਉੱਥੇ ਸਮਾਜ ਦੀ ਵੀ ਸੇਵਾ ਕਰ ਰਹੇ ਨੇ। ਪਰ ਸਾਡੇ ਜਿਹੜਾ ਪੰਜਾਬ ਦੇ ਵਿੱਚ ਲੋਕੀ ਜਿਹੜੇ ਬੇਸਿਕ ਜਿਹੜਾ ਗੁਰੂ ਮਹਾਰਾਜ ਨੇ ਸਾਨੂੰ ਰਸਤਾ ਦਿੱਤਾ ਜਿਹਤੇ ਆਪਾਂ ਚੱਲਣਾ ਹੈਗਾ, ਉਹ ਤੋਂ ਭੁੱਲ ਕੇ ਆਪਾਂ ਅਸੀਂ ਹੋਰ ਪਾਸੇ ਚੱਲ ਪਏ ਨੇ। ਤੇ ਇਸ ਕਰਕੇ ਮੈਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੂੰਗਾ ਕਿ ਸਾਨੂੰ ਸਾਰਿਆਂ ਨੂੰ ਸਮਰੱਥਾ ਬਖਸ਼ੇ ਔਰ ਆਉਣ ਵਾਲੇ ਸਮੇਂ ਅਸੀਂ ਵੱਧ ਤੋਂ ਵੱਧ ਸੇਵਾ ਕਰ ਸਕੀਏ। ਧੰਨਵਾਦ, ਜੈ ਹਿੰਦ।
Thank you ਜੀ, thank you.